ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ santokh Singh Dhir ਜੀ ਦੀ ਲਿਖੀ ਹੋਈ ਕਹਾਣੀ ਮਾਮਲਾ। ਸਵੇਰ ਸਾਰ ਜੈਮਲ ਸਿੰਘ ਦੇ ਦਰਾਂ 'ਚ ਆ ਕੇ ਹਾਕ ਮਾਰੀ, ਘਰੇ ਐਂ ਦਲੀਪ ਸਿਆਂ? ਜੈਮਲ ਸਿੰਘ ਦੇ ਬੋਲ ਪਛਾਣ ਕੇ ਦਲੀਪੇ ਦਾ ਸਾਹ ਸੁੱਕ ਗਿਆ। ਆਹੋ ਘਰੇ ਆਂ, ਉਹਨੇ ਮਸੀਂ ਆਖਿਆ। ਦਲੀਪਾ ਚੁੱਲ੍ਹੇ ਅੱਗੇ ਬੈਠਾ ਅੱਗ ਸੇਕਦਾ ਸੀ। ਉਹਦੀ ਵਹੁਟੀ ਕਰਤਾਰੋ ਰੋਟੀਆਂ ਪਕਾ ਰਹੀ ਸੀ। ਦਲੀਪਾ ਉੱਠ ਕੇ ਬੂਹੇ ਵੱਲ ਗਿਆ। ਤਵੇ ਉੱਤੇ ਪਾਉਣ ਵਾਲੀ ਮੱਕੀ ਦੀ ਰੋਟੀ ਕਰਤਾਰੋ ਦੇ ਹੱਥ ਉੱਤੇ ਰੁਕ ਗਈ। ਜੈਮਲ ਸਿੰਘ ਨੇ ਮੱਥੇ ਵਿੱਚ ਕੋਰੇਪਣ ਦੀਆਂ ਤਿਊੜੀਆਂ ਪਾ ਕੇ ਕਿਹਾ, ਰੁਪਈਏ ਤਾਂ ਅੱਪੜਦੇ ਕਰੇ ਹੀ ਨਾ ਚਰੀ ਵਾਲੇ। ਦਊਂਗਾ ਤਾਏ। ਓਏ ਦਊਂਗਾ ਕਦ, ਮੇਰੀ ਤਾਂ ਗਰਜ ਖੜ੍ਹੀ ਐ, ਢਾਲ ਸਿਰ ਤੇ ਆ ਗਈ। ਲੋਹੜੀ ਗਈ ਨੂੰ ਵੀ 1.5 ਮਹੀਨਾ ਹੋ ਗਿਆ। ਜੈਮਲ ਸਿੰਘ ਉੱਚੀ ਉੱਚੀ ਬੋਲਣ ਲੱਗਾ। ਦਲੀਪੇ ਨੇ ਮਿੰਨਤ ਨਾਲ ਆਖਿਆ, ਕੋਈ ਨਹੀਂ ਤਾਇਆ, 5-4 ਦਿਨ ਹੋਰ ਸਮਾਈ ਕਰ, ਮੇਰਾ ਹੱਥ ਜ਼ਿਆਦਾ ਹੀ ਤੰਗ ਹੈ, ਕੋਈ ਹੀਲਾ ਕਰਕੇ ਤੇਰੇ ਘਰ ਅੱਪੜਦੇ ਕਰੂੰਗਾ ਰੁਪਈਏ। ਤੂੰ ਭਖ ਨਾ, ਮੈਨੂੰ ਤਾਂ ਆਪ ਸੋਚ ਹੈ। ਜੈਮਲ ਸਿੰਘ ਦੇ ਮੱਥੇ ਵਿੱਚ ਅਜੇ ਵੀ ਤਿਉੜੀਆਂ ਸਨ। ਬਰਾਂਡੀ ਦੀਆਂ ਜੇਬਾਂ ਵਿੱਚ ਹੱਥ ਪਾਈ ਉਹ ਧਰਤੀ ਵੱਲ ਝਾਕਦਾ ਕਹਿਣ ਲੱਗਾ, ਢਾਲ ਦੇ ਬਈ, ਇਹ ਨਹੀਂ ਗੱਲ ਪੁੱਗਣੀ, ਕੋਈ ਮਸ਼ਕਰੀ ਹੈ? ਮੈਂ ਤਾਂ ਆਪ ਮਾਮਲਾ ਤਾਰਨ ਤੋਂ ਬੈਠਾ, ਲੰਬੜਦਾਰ ਨਿੱਤ ਟੋਕਦਾ। ਦਲੀਪਾ ਚੁੱਪਚਾਪ ਖੜ੍ਹਾ ਰਿਹਾ ਤੇ ਜੈਮਲ ਸਿੰਘ ਉਹਦੇ ਵੱਲ ਝਾਕੇ ਬਿਨਾਂ ਤੁਰ ਗਿਆ। ਹੀਣਾ ਜਿਹਾ ਹੋ ਕੇ ਦਲੀਪਾ ਅੰਦਰ ਆਇਆ। ਚੁੱਲ੍ਹੇ ਅੱਗੋਂ ਉਹਦੀ ਨਿੱਕੀ ਜਿਹੀ ਧੀ ਜੀਤੋ ਨੇ ਹਠ ਕੀਤਾ, ਮੈਂ ਤਾਂ ਚੋਪੜ ਕੇ ਰੋਟੀ ਖਾਣੀ ਹੈ। ਦਲੀਪੇ ਨੇ ਕੁੜੀ ਵੱਲ ਅੱਖਾਂ ਕੱਢ ਕੇ ਦੇਖਿਆ। ਕੁੜੀ ਡਰ ਨਾਲ ਛਹਿ ਗਈ। ਦਲੀਪੇ ਕੋਲ 2 ਗਊਆਂ ਸਨ। ਇੱਕ ਪਿਛਲੇ ਵਰ੍ਹੇ ਉਹਨਾਂ 100 ਰੁਪਏ ਨੂੰ ਮੁੱਲ ਲਈ ਸੀ। ਘਰ ਦੇ ਲਵੇਰੇ ਬਿਨਾਂ ਨਿਆਣੇ ਨਹੀਂ ਪਲਦੇ। ਮੁੱਲ ਦਾ ਦੁੱਧ ਤਾਂ ਫਿੱਟੇ ਮੂੰਹ ਦਾ ਕੰਮ ਹੈ, ਕਰਤਾਰੋ ਸਦਾ ਕਹਿੰਦੀ ਸੀ। ਦਲੀਪੇ ਨੇ ਇੱਧਰੋਂ ਉੱਧਰੋਂ ਫੜ ਫੜਾ ਕੇ ਇੱਕ ਦੁੱਧ ਦਿੰਦੀ ਗਾਂ ਆਪਣੇ ਕਿੱਲੇ ਬੰਨ੍ਹ ਲਈ ਸੀ, ਪਰ ਇਹ ਗਾਂ ਬੜੀ ਕੌੜ ਨਿਕਲੀ। 2 ਮਹੀਨੇ ਦੁੱਧ ਦੇ ਕੇ ਨੱਠ ਗਈ। ਦੂਜੀ ਵੈੜੀ ਕੱਖਾਂ ਦੀ ਥੁੜ ਕਰਕੇ ਉਹਦੇ ਸਹੁਰਿਆਂ ਨੇ ਕਰਤਾਰੋ ਨੂੰ ਪੁੰਨ ਵਜੋਂ ਦਿੱਤੀ ਸੀ। ਵੈੜੀ 2 ਮਹੀਨੇ ਦੀ ਨਵੀਂ ਸੀ। ਦਲੀਪੇ ਨੇ ਸੋਚਿਆ, ਜਾਣੋ 6 ਮਹੀਨੇ ਖੁਰ ਵਢਾ ਲਾਂਗੇ। ਓੜਕ ਵੈੜੀ ਤਾਂ ਭਲੂਣ ਹੈ, 5-7 ਸੂਏ ਤਾਂ ਸਹਿਜੇ ਪਿਆ ਦਿਓ। ਕੱਤਕ ਲੰਘਿਆ, ਮੱਘਰ ਬੀਤਿਆ, ਛੇਕੜ ਪੋਹ ਮੁੱਕਣ ਤੇ ਆ ਗਿਆ। ਚਰੀ ਵੀ ਅੱਧ ਨੂੰ ਚਲੀ ਗਈ। ਸ਼ੌਰ ਖੁੱਲਣ ਲੱਗਾ।
ਜਿੱਥੇ 6-6 ਪੋਲੀਆਂ ਨਿੱਤ ਕੁਤਰੀਆਂ ਜਾਣ, ਉੱਤੇ ਮਹੀਨੇ ਪਿੱਛੋਂ ਕਿੰਨਾ ਖੱਪਾ ਪੈਣਾ ਹੋਇਆ। ਪਹਿਲੀ ਗਾਂ ਦਾ ਵੱਛਾ ਵੀ ਹੁਣ ਤਕੜਾ ਸੀ। ਪੋਲੀ ਜਵਾਰ ਤਾਂ ਰਾਤੋਂ ਰਾਤ ਉਹੀ ਚਰ ਜਾਂਦਾ। ਖੈਰ, ਕੱਖਾਂ ਦਾ ਖਰਚ ਤਾਂ ਜੋ ਸੀ ਉਹ ਸੀ, ਮਾਮਲੇ ਦਾ ਕੋਈ ਹੀਲਾ ਬਣਦਾ ਨਹੀਂ ਸੀ ਦਿਸਦਾ। ਲੋਹੜੀ ਨੇੜੇ ਆ ਗਈ। ਮਾਘੀ ਦੇ ਸੰਗਰਾਂਦ ਨੂੰ ਅਗਲੇ ਨੇ ਮੰਗਣ ਦੇ ਸਿਰ ਹੋ ਜਾਣਾ ਸੀ। ਦਲੀਪੇ ਨੇ ਤਾਂ ਸੋਚਿਆ ਸੀ 6 ਮਹੀਨੇ ਪਏ ਨੇ ਮਾਮਲਾ ਦੇਣ ਵਿੱਚ, ਮਹੀਨੇ ਦੇ 15 ਰੁਪਏ ਨਹੀਂ ਬੈਠਦੇ। ਜੇ ਹੋਰ ਜ਼ਰਾ ਮੱਚ ਮਾਰ ਕੇ ਕੰਮ ਕਰਾਂ ਤਾਂ ਮਾਮਲਾ ਤਾਂ ਨਹੀਂ ਅਟਕ ਸਕਦਾ। ਉਹਦੇ ਘਰ ਕੀ ਘਾਟਾ ਏ, ਕਦ ਰਿਜ਼ਕ ਦੀ ਛੱਲ ਦੇ ਦਏ। ਪਰ ਜੋ ਦਲੀਪੇ ਨੇ ਸੋਚਿਆ ਉਹ ਬਣਿਆ ਨਾ। ਕੱਤਕ ਜਾਂਦੇ ਨੂੰ ਕਰਤਾਰੋ ਦੇ ਕੁੜੀ ਜੰਮ ਪਈ। 20-30 ਰੁਪਏ ਦਾ ਖਰਚਾ ਪਿਆ। ਜੇ 2 ਸੇਰ ਥਿੰਦਾ ਜੱਚਾ ਦੇ ਢਿੱਡ ਵਿੱਚ ਨਾ ਪਏ ਤਾਂ ਉਹ ਮੰਜੇ ਤੋਂ ਕਿਵੇਂ ਉੱਠ ਸਕਦੀ ਹੈ? ਛੇਲਾ ਸਾਂਭ ਹੋਇਆ ਤਾਂ ਮੱਘਰ ਵਿੱਚ ਦਲੀਪੇ ਨੂੰ ਤਾਪ ਆਉਣ ਲੱਗ ਪਿਆ। 15-20 ਦਿਨ ਤਾਪ ਨੇ ਖਹਿੜਾ ਨਾ ਛੱਡਿਆ। ਮਜ਼ਦੂਰ ਆਦਮੀ ਨੂੰ ਤਾਂ ਬਿਮਾਰ ਹੋਣਾ ਵੀ ਔਖਾ ਏ। ਜੇ ਉਹ ਕੰਮ ਕਰਦਾ ਹੈ ਤਾਂ ਰੋਟੀ ਪੱਕਦੀ ਹੈ, ਨਹੀਂ ਤਾਂ ਟੱਬਰ ਦੇ ਭਾਂਡੇ ਮੁੱਧਦੇ ਨੇ। ਫਸਲ ਵਿੱਚ ਜਿੰਨੀ ਕਣਕ ਦਲੀਪੇ ਨੇ ਲਈ ਸੀ ਉਹ ਕੱਤਕ ਤੱਕ ਮਸੀਂ ਚੱਲੀ। ਵਰ੍ਹੇ ਜੋਗੇ ਦਾਣੇ ਲੈ ਰੱਖਣ ਦੀ ਉਹਦੀ ਪਰੋਖੋਂ ਨਹੀਂ ਸੀ। ਕਣਕ ਹੁਣ ਪਹਿਲਾਂ ਭਾਅ ਨਾਲੋਂ ਦੂਣੀ ਹੋ ਗਈ ਸੀ ਤੇ ਸਗੋਂ 22-22, 23-23 ਰੁਪਏ ਮਣ ਦੇ ਭਾਅ ਨੂੰ ਵੀ ਕੋਈ ਹਾਂ ਨਹੀਂ ਸੀ ਕਰਦਾ। ਨਾਲੋਂ ਨਾਲ ਉਹਨੂੰ ਦਾਣੇ ਲੈਂਦੇ ਪੈਂਦੇ ਸਨ ਤੇ ਜਿੰਨਾ ਉਹ ਕੰਮ ਕਰਦਾ ਸੀ ਉਹਦੇ ਨਾਲ ਦਾਣੇ ਤੇ ਹੋਰ ਕਬੀਲਦਾਰੀ ਦਾ ਧੰਦਾ ਹੀ ਮਸਾਂ ਚੱਲਦਾ ਸੀ। ਅਖੀਰ ਲੋਹੜੀ ਆ ਗਈ। ਮਾਮਲੇ ਦਾ ਕੁਝ ਨਾ ਬਣਿਆ। ਛੋਟੀ ਵਹਿੜੀ 10-20 ਦਿਨਾਂ ਵਿੱਚ ਸੂਣ ਵਾਲੀ ਸੀ। ਵੱਡੀ ਕੌੜ ਦੇ ਨਵੇਂ ਦੁੱਧ ਹੋਣ ਬਾਰੇ ਵੀ ਕੋਈ ਪੱਕ ਨਾ ਸੀ। ਦਲੀਪੇ ਨੇ ਸੋਚਿਆ, ਚਲੋ ਸਾਰੀ ਨਾ ਖਾਧੀ ਅੱਧੀ ਸਹੀ, ਆਈ ਚਲਾਈ ਤਾਂ ਹੋ ਜਾਊ। ਵੱਡੀ ਗਾਂ ਨੂੰ ਵੀ ਵੇਚ ਦਿਆਂ, ਕਿਤੇ ਅੰਦਰ ਬਾਹਰ ਮਿਲਦਿਆਂ। ਇੱਕ ਵਾਰ ਜੈਮਲ ਸਿੰਘ ਨੇ ਮਲਵੀਂ ਜੀਭ ਨਾਲ ਦਲੀਪੇ ਨੂੰ ਮਾਮਲੇ ਲਈ ਟੋਕ ਵੀ ਦਿੱਤਾ। ਦਲੀਪੇ ਨੂੰ ਗਾਂ ਵੇਚਣ ਦੀ ਕਾਹਲ ਪੈ ਗਈ। ਫੰਡਰ ਲਵੇਰੇ ਦਾ ਗਾਹਕ ਵੀ ਸੌਖਾ ਨਹੀਂ ਉੱਠਦਾ, ਪਰ ਦਲੀਪਾ ਤਾਂ ਜੋ ਮਿਲੇ ਸੋਈ ਵੱਟਣ ਨੂੰ ਤਿਆਰ ਸੀ। ਓੜਕ ਦਸ ਪੁੱਛ ਨਾਲ ਪਿੰਡ ਵਿੱਚੋਂ ਹੀ ਇੱਕ ਗਾਹਕ ਉੱਠ ਖੜੋਤਾ। ਪਿੰਡ ਵਿੱਚ ਇਸ ਗਾਂ ਦੀ ਪੜਤ ਚੰਗੀ ਨਹੀਂ ਸੀ। ਮਾੜੇ ਦੇ ਪਸ਼ੂ ਨੂੰ ਵੀ ਹਰ ਕੋਈ ਵਗਾਉਂਦਾ ਏ। ਸਕੇ ਕਹਿਣਗੇ ਤਾਂ ਪੁੜੇ ਹੱਥ ਨਹੀਂ ਲਾਉਣ ਦਿੰਦੀ। ਦਲੀਪੇ ਨੇ ਜੋ ਵਟਿਆ ਸੋ ਖੱਟਿਆ ਜਾ ਕੇ 50 ਰੁਪਏ ਨੂੰ ਗਾਂ ਛੱਡ ਦਿੱਤੀ। ਦਲੀਪੇ ਨੂੰ ਦੋਹਾਂ ਗਊਆਂ ਦੀ ਖੇਚਲ ਝੱਲਣੀ ਔਖੀ ਹੋ ਗਈ। ਲਵੇਰਾ ਤਾਂ ਜੱਟ ਦੇ ਹੀ ਘਰ ਪਲ ਸਕਦਾ, ਮੁੱਲ ਦੇ ਕੱਖਾਂ ਨਾਲ ਪਸ਼ੂ ਦਾ ਢਿੱਡ ਨਹੀਂ ਭਰ ਹੁੰਦਾ।
ਇਹ ਉਹਨੂੰ ਸੱਚ ਜਾਪਣ ਲੱਗਾ। ਸਾਰਾ ਦਿਨ ਕੱਪੜੇ ਸਿਉਂ ਕੇ ਜਿੰਨੀ ਕੁ ਮਜ਼ਦੂਰੀ ਉਹਨੂੰ ਬਣਦੀ ਸੀ, ਉਹਦੇ ਨਾਲ ਤਾਂ ਇਸ ਮਹਿੰਗਾਈ ਦੇ ਅੱਕਰੇ ਸਮੇਂ ਵਿੱਚ ਟੱਬਰ ਦਾ ਹੀ ਤੋਰਾ ਨਹੀਂ ਤੁਰਦਾ। ਇੰਨਾ ਵੀ ਚੰਗਾ ਉਹਨੇ ਕਿਸੇ ਉਸਤਾਦ ਦੇ ਭਾਂਡੇ ਮਾਂਜ ਕੇ ਦਰਜੀ ਦਾ ਕੰਮ ਸਿੱਖ ਲਿਆ ਸੀ, ਨਹੀਂ ਤਾਂ ਸਾਰੀ ਉਮਰ ਪਾਣੀ ਭਰਦਿਆਂ ਬੀਤਣੀ ਸੀ। ਕਰਤਾਰੋ ਵੀ ਖੁਰਪੀ ਲੈ ਕੇ ਸ਼ਾਮਲਾਤ ਦੇ ਤੱਪੜਾਂ ਵੱਲ ਜਾਂਦੀ, ਪਰ ਦੋ ਗਊਆਂ ਦਾ ਰੱਜ ਉਹਦੇ ਕੋਲੋਂ ਕਿੱਥੇ ਖੋਤ ਹੁੰਦਾ ਸੀ। ਕਿਸੇ ਖਾਲ ਦੀ ਵੱਟ ਉੱਤੇ ਚੋਰ ਝੋਕਿਆਂ ਨੂੰ ਕੋਈ ਉਂਝੇ ਨਹੀਂ ਖੁਰਪਾ ਲਾਉਣ ਦਿੰਦਾ। ਜੱਟ ਕੋਲ ਭਾਵੇਂ ਡੂਢ ਕਿਆਰਾ ਭੌਂ ਹੋਵੇ, ਉਹਨੂੰ ਕੋਈ ਨਹੀਂ ਬੋਲਦਾ। ਕਮੀਣ ਨੂੰ ਤਾਂ ਖੇਤ ਖੋਲੇ ਲੰਘਦਾ ਦੇਖ ਜਣਾ ਖਣਾ ਲਲਕਾਰਾ ਮਾਰ ਦਿੰਦਾ। ਭੁੱਖ ਨਾਲ ਲਵੇਰੀਆਂ ਦੇ ਲੱਕੇ ਲੱਗ ਗਏ। ਕਈ ਵਾਰ ਦਲੀਪੇ ਦੇ ਚਿੱਤ ਵਿੱਚ ਆਉਂਦਾ, ਗਊਆਂ ਨੂੰ ਵੇਚਦਿਆਂ ਬੇਜ਼ਬਾਨਾਂ ਦਾ ਤਰਸਾ ਨਹੀਂ ਦੇਖਿਆ ਜਾਂਦਾ। ਉਹਨਾਂ ਕਿਹੜਾ ਬੋਲ ਕੇ ਫਰਿਆਦ ਕਰਨੀ, ਪਰ ਉਦੋਂ ਹੀ ਉਹਦੇ ਮਨ ਮੈਂ ਜਿਹੀ ਫੁੱਟ ਪੈਂਦੀ। ਕਿਵੇਂ ਵੀ ਹੋਵੇ, ਇੱਕ ਵਾਰ ਦੋਹਾਂ ਗਾਈਆਂ ਨੂੰ ਇਕੱਠਿਆਂ ਚੋ ਕੇ ਜ਼ਰੂਰ ਦੇਖਣਾ। ਲੋਕਾਂ ਦੇ ਚਾਰ ਚਾਰ ਲਵੇਰੇ ਨੇ, ਤੰਗੀ ਤੁਰਸ਼ੀ ਵੀ ਸਰੀਰਾਂ ਦੇ ਨਾਲ ਹੀ ਹੁੰਦੀ ਹੈ। ਸਦਾ ਇੱਕੋ ਜਿਹੇ ਦਿਨ ਤਾਂ ਨਹੀਂ ਰਹਿੰਦੇ। ਆਪਣੇ ਘਰ ਦੀ ਤਾਂ ਛਾਂ ਵੀ ਮਾਣਨੀ। ਕੋਈ ਦਹੀਂ ਖਾਵੇ, ਕੋਈ ਦੁੱਧ ਪੀਵੇ, ਮਧਾਣੀ ਤਾਂ ਨਹੀਂ ਕਿੱਲੇ ਉੱਤੇ ਟੰਗੀ ਰਹੂ। ਤੇ ਐਤਕੀ ਉਹਦੇ ਚਕੋਤੇ ਉੱਤੇ ਭੋਂ ਲੈ ਕੇ ਚਰੀ ਬਿਜਾਉਣ ਦੀ ਪੱਕੀ ਸੋਚ ਲਈ। ਜੇ ਮੌਕੇ ਸਿਰ ਮੀਂਹ ਪੈ ਜਾਵੇ ਤਾਂ ਸੈਂਕੜੇ ਦੇ ਹਿਸਾਬ ਪੋਲੀਆਂ ਮੁੱਲ ਲੈਣ ਨਾਲੋਂ ਆਪ ਚਰੀ ਬਿਜਾਉਣੀ ਕਿਤੇ ਚੰਗੀ ਰਹਿੰਦੀ ਹੈ। ਮੁੱਲ ਦੀਆਂ ਪੋਲੀਆਂ 'ਚ ਉਹ ਬਰਕਤ ਕਿੱਥੇ। ਜੈਮਲ ਸਿੰਘ ਨਾਲ ਭੋਂ ਦਾ ਸੌਦਾ ਹੋ ਗਿਆ। 20 ਰੁਪਏ ਵਿੱਘੇ ਨੂੰ 5 ਵਿੱਘੇ ਧਰਤੀ ਲੈ ਲਈ। 5 ਵਿੱਘੇ ਤੋਂ ਘੱਟ ਦੋ ਗਊਆਂ ਦਾ ਸਰਨਾ ਵੀ ਨਹੀਂ ਸੀ। ਲੋਹੜੀ ਉੱਤੇ ਮਾਮਲੇ ਦਾ 100 ਰੁਪਇਆ ਤਾਰਨ ਦਾ ਇਕਰਾਰ ਹੋਇਆ। ਹਾੜ ਦੇ ਪਹਿਲੇ ਪੱਖ ਮੀਂਹ ਵਰ ਗਿਆ। ਦਲੀਪੇ ਨੇ ਪਾੜੇ ਉੱਤੇ ਹਲ ਦੀ ਦੋਹਰ ਕਰਵਾ ਕੇ ਜੁਆਰ ਦਾ ਛੱਟਾ ਦਵਾ ਦਿੱਤਾ। 5-7 ਚੰਗੀਆਂ ਝੜੀਆਂ ਸਾਉਣ ਭਾਦੋਂ ਵਿੱਚ ਲੱਗ ਗਈਆਂ। ਮਾਰੂਆਂ ਤੋਂ ਚੰਗੀ ਆਸ ਹੋ ਗਈ। ਦਲੀਪੇ ਦੀ ਚਰੀ ਭਰ ਕੇ ਨਿਸਰੀ ਸੀ। ਭਾਦੋਂ ਦੇ ਪਿਛਲੇ ਪੱਖ ਤੋਂ ਹੀ ਖੜੀ ਚਰੀ ਚਾਰਨੀ ਸ਼ੁਰੂ ਕਰ ਦਿੱਤੀ। ਗਊਆਂ ਉੱਤੇ ਪਾਣੀ ਫਿਰ ਆਇਆ। ਚੜ੍ਹਦੇ ਕੱਤਕ ਉਹਨਾਂ ਚਰੀ ਖੋਤਣੀ ਸ਼ੁਰੂ ਕਰ ਦਿੱਤੀ। 5-7 ਦਿਨ ਬੜੀ ਮਿਹਨਤ ਕੀਤੀ। ਸਾਰਾ ਟੱਬਰ ਖੇਤ ਵਿੱਚ ਜਾਂਦਾ। ਦਲੀਪਾ, ਕਰਤਾਰੋ, ਦਲੀਪੇ ਦੀ ਛੋਟੀ ਭੈਣ ਤੇ ਇੱਕ ਭਰਾ ਚਰੀ ਨੂੰ ਖੋਤ-ਖੋਤ ਪੋਲੀਆਂ ਬੰਨ੍ਹਦੇ। ਜੀਤੋ ਪੋਲੀਆਂ ਦੀ ਕੁੱਲੀ ਵਿੱਚ ਖੇਡਦੀ ਰਹਿੰਦੀ। ਬੁੱਢੀ ਮਾਂ ਵੱਢ ਵਿੱਚ ਟੱਬਰ ਦੀ ਰੋਟੀ ਲੈ ਕੇ ਜਾਂਦੀ। ਸਾਰੀ ਚਰੀ ਖੋਤ ਕੇ ਘਰ ਲੈ ਆਂਦੀ। 400 ਪੋਲੀ ਹੋਈ। ਕੋਠੇ ਉੱਤੇ ਚਰੀ ਦਾ ਤਕੜਾ ਛੌਰ ਗੁੰਦਿਆ ਗਿਆ। ਛੌਰ ਨੂੰ ਦੇਖ ਕੇ ਦਲੀਪਾ ਫੁੱਲ ਜਾਂਦਾ। ਕੱਖਾਂ ਦੇ ਦੁੱਖੋਂ ਨਹੀਂ ਹੁਣ ਮੈਂ ਗਈਆਂ ਨੂੰ ਜਾਣ ਦਿੰਦਾ।
50 ਰੁਪਏ ਲੈਂਦਿਆਂ ਜੈਮਲ ਸਿੰਘ ਨੇ ਤਕਰਾਰ ਜਿਹੀ ਵੀ ਕੀਤੀ ਸੀ, ਬਈ ਮੇਰੀ ਤਾਂ ਰਕਮ ਖੁਰਦੀ ਐ ਏਕਣ, ਮੈਨੂੰ ਤਾਂ 100 ਇਕੱਠਾ ਹੀ ਦੇਣਾ ਸੀ। ਬਾਕੀ 50 ਰੁਪਏ ਮਹੀਨੇ ਦੇ ਅੰਦਰ ਅੰਦਰ ਦੇਣ ਲਈ ਦਲੀਪੇ ਨੇ ਜੈਮਲ ਸਿੰਘ ਨੂੰ ਇਕਰਾਰ ਕਰ ਦਿੱਤਾ। 20 ਕੁ ਦਿਨਾਂ ਮਗਰੋਂ ਵਹਿੜੀ ਸੂ ਪਈ। ਦੁੱਧ ਵਰਗਾ ਵੱਛਾ ਵਿਹੜੇ ਵਿੱਚ ਟਪੂਸੀਆਂ ਮਾਰਨ ਲੱਗਾ। ਜੀਤੋ ਵੱਛੇ ਨੂੰ ਵੇਖ ਸਾਰਾ ਦਿਨ ਪਰਚਦੀ। ਉਹਨੇ ਲਾਡ ਨਾਲ ਵੱਛੇ ਦੇ ਗਲ ਵਿੱਚ ਨੀਲੇ ਮਣਕੇ ਤੇ ਇੱਕ ਘੁੰਗਰੂ ਪਾਇਆ। ਸਾਰਾ ਦਿਨ ਵਿਹੜੇ ਵਿੱਚ ਘੁੰਗਰੂ ਵੱਜਦਾ ਰਹਿੰਦਾ। ਦਲੀਪੇ ਨੂੰ ਮਾਮਲੇ ਦਾ ਫਿਕਰ ਤੋੜ-ਤੋੜ ਖਾ ਰਿਹਾ ਸੀ। ਉਹ ਬੈਠਾ ਸੋਚਦਾ ਸੀ, 50 ਰੁਪਏ ਕਿਵੇਂ ਇਕੱਠੇ ਹੋਣਗੇ। ਕਰਤਾਰੋ ਨੇ ਪਲ ਵਿੱਚ ਉਹਦੇ ਫਿਕਰ ਨੂੰ ਝੂਠ ਕਰਨ ਲਈ ਐਵੇਂ ਕਿਵੇਂ ਦਾ ਹੁੱਬ ਕੇ ਆਖਿਆ, ਰੱਬ ਨੇ ਧੌਲੀ ਧਾਰ ਦਿਖਾਈ ਹੈ ਸੁੱਖ ਨਾਲ, ਤੂੰ ਫਿਕਰ ਨਾ ਕਰ। ਫਿਕਰ ਕਿਵੇਂ ਨਾ ਕਰਾਂ, ਦਲੀਪੇ ਨੇ ਮਨ ਵਿੱਚ ਆਖਿਆ। ਪਰ ਉਹਨੇ ਕਰਤਾਰੋ ਨੂੰ ਕਿਹਾ, ਨਹੀਂ, ਮੈਂ ਫਿਕਰ ਤਾਂ ਨਹੀਂ ਕਰਦਾ। ਮਹੀਨਾ ਪੂਰਾ ਓੜਕ ਸਵਾ ਬੀਤ ਗਿਆ। ਦਲੀਪੇ ਨੂੰ ਹਰ ਵੇਲੇ ਇਹੋ ਧੁੜਕੂ ਲੱਗਿਆ ਰਹਿੰਦਾ ਕਿ ਜੈਮਲ ਸਿੰਘ ਹੁਣ ਮਿਲਿਆ, ਘੜੀ ਮਿਲਿਆ। ਅੰਦਰ ਬਾਹਰ ਗਲੀ ਪਰੇ ਉਹ ਲੁਕ ਲੁਕ ਲੰਘਦਾ। ਉਹਨੂੰ ਡਰ ਸੀ ਕਿ ਹੁਣ ਤੱਕ ਲਾਰੇ ਲੱਪੇ ਲੱਗਦੇ ਰਹੇ, ਪਰ ਹੁਣ ਕੀ ਜਵਾਬ ਦਿਆਂਗਾ। ਜੱਟ ਦਾ ਕੁਹਾੜੇ ਪਾਟਿਆ ਮੂੰਹ ਹੁੰਦਾ, ਨਾ ਜਾਣੀਏ ਕਦ ਹੇਠੀ ਕਰ ਦੇਵੇ। ਜਦ ਉਧਰ ਉਧਰ ਵੱਟ ਬੰਨੇ ਕਿਤੇ ਦਲੀਪਾ ਜੈਮਲ ਸਿੰਘ ਨੂੰ ਨਾ ਟੱਕਰਿਆ ਤਾਂ ਹਾਰ ਕੇ ਉਹ ਦਲੀਪੇ ਦੇ ਦਰਾਂ ਵਿੱਚ ਹੀ ਆ ਧਮਕਿਆ ਸੀ। 5-4 ਦਿਨ ਹੋਰ ਵੀ ਲੰਘ ਗਏ। ਜੈਮਲ ਸਿੰਘ ਨੇ ਹੋਰ ਸਮਾਈ ਕਰ ਦੇਖੀ, ਪਰ ਹੁਣ ਹੋਰ ਉਹਦੀ ਬੇਵਾਹ ਸੀ। ਸਾਰੇ ਪਿੰਡ ਦੀ ਢਾਲ ਪੈ ਚੁੱਕੀ ਸੀ। ਕੁੱਲ ਇੱਕ ਦੋ ਸਾਮੀਆਂ ਅੜੀਆਂ ਰਹਿੰਦੀਆਂ ਸਨ। ਇੱਕ ਦਿਨ ਆਥਣੇ ਫਲਾਹੀਆਂ ਵਾਲੇ ਖੂਹ ਦੇ ਰਾਹ ਵਿੱਚ ਦਲੀਪੇ ਨੂੰ ਜੈਮਲ ਸਿੰਘ ਟੱਕਰ ਗਿਆ। ਗਲ ਵਿੱਚ ਪੂਰੀ ਬਰਾਂਡੀ, ਹੱਥ ਬਰਾਂਡੀ ਦੀਆਂ ਜੇਬਾਂ ਵਿੱਚ, ਗਲ ਦੁਆਲੇ ਇੱਕ ਖੱਦਰ ਦਾ ਪਰਨਾ ਤੇ ਨੱਕ ਤੀਕ ਪਰਨੇ ਨਾਲ ਮੂੰਹ ਕੱਜਿਆ ਹੋਇਆ। ਲਿਹਾਜ਼ ਨੂੰ ਖੂਹ ਵਿੱਚ ਸੁੱਟ, ਜੈਮਲ ਸਿੰਘ ਨੇ ਰਾਹ ਘੇਰ ਕੇ ਆਖਿਆ, ਓਏ ਝਿਊਰਾ, ਕਿਉਂ ਤਾਂ ਨਹੀਂ ਆਉਂਦਾ? ਇਹ ਭਲੇ ਮਾਨਸੀ ਹੈ, ਤੇਰੀ ਜ਼ੁਬਾਨ ਹੈ ਕੀ ਹੈ? ਫੇਰ ਕੁਪੱਤ ਕਰਾ ਕੇ ਹੀ ਰਹੇਗਾ ਚਾਰ ਆਦਮੀਆਂ 'ਚ। ਦਲੀਪੇ ਦੇ ਪੈਰ ਉਖੜ ਗਏ। ਕੀ ਕਹੇ ਕੀ ਨਾ ਕਹੇ। ਹੁਣ ਤਾਂ ਨਾ ਕੋਈ ਟਾਲ ਹੋ ਸਕਦੀ ਸੀ, ਨਾ ਮਿੰਨਤ ਨਾ ਮੋਹਲਤ। ਜੈਮਲ ਸਿੰਘ ਦੀਆਂ ਅੱਖਾਂ ਤੋਂ ਦਲੀਪੇ ਨੂੰ ਡਰ ਆਉਣ ਲੱਗਾ। ਨੀਵੀਂ ਪਾ ਕੇ ਉਸੇ ਥਾਂ ਖੜਦਾ ਉਹ ਬੋਲਿਆ, ਕੀ ਦੱਸਾਂ, ਓਏ ਮੈਨੂੰ ਜਾਮਨੀ ਐ ਐਸ ਗੱਲ ਦੀ, ਕਿਹਦਾ ਕੀ ਦੱਸਾਂ, ਜਿਵੇਂ ਨੀਤ ਹੀ ਨਹੀਂ ਦੇਣ ਦੀ, ਚਰੀ ਚਾਰ ਕੇ ਤਾਂ ਚੌਣਾ ਰਾਜ਼ੀ ਕਰ ਲਿਆ। ਦੱਸ ਫੇਰ ਰੁਪਈਏ ਦੇਣੇ ਐ ਕਿ ਨਹੀਂ? ਦੇਣੇ ਖਰੇ ਨੇ ਤਾਈ। ਰੱਖ ਫੇਰ ਇੱਥੇ, ਮੈਂ ਤਾਂ ਹੁਣ ਲੈਣੇ ਨੇ। ਜੈਮਲ ਸਿੰਘ ਨੇ ਧਰਤੀ ਉੱਤੇ ਜੁੱਤੀ ਦੀ ਨੋਕ ਛੁਆ ਕੇ ਕਿਹਾ। ਜਾਨ ਕੁੜਿੱਕੀ ਵਿੱਚ ਫਸ ਗਈ। ਜੱਟ ਨੂੰ ਕਿਵੇਂ ਆਖੇ ਕਿ ਮੇਰੇ ਟੱਬਰ ਨੂੰ ਤਾਂ ਰੋਟੀ ਦਾ ਵੀ ਸੰਸਾ ਏ, ਉਹ ਕਦ ਮੰਨਣ ਲੱਗਾ ਏ। ਦੋ ਕੁ ਪਲ ਚੁੱਪ ਰਹਿ ਕੇ ਦਲੀਪੇ ਨੇ ਤਰਲੇ ਨਾਲ ਆਖਿਆ, ਬਈ ਤਾਇਆ, ਜਿੱਥੇ ਤੈਂ ਇੰਨਾ ਸਬਰ ਕੀਤਾ, ਉੱਤੇ 2 ਦਿਨ ਹੋਰ ਲੰਘਾ, ਕੋਈ ਹੀਲਾ ਕਰਕੇ ਜਾਂ ਤਾਂ ਮੈਂ ਤੈਨੂੰ ਰੁਪਈਏ ਦੇ ਦੂੰਗਾ, ਨਹੀਂ ਤੂੰ ਬੇਸ਼ੱਕ ਵਹਿੜੀ। ਦਲੀਪੇ ਦੀ ਆਵਾਜ਼ ਥਿੜਕ ਗਈ। ਸੱਜਰ ਸੂਈ ਵਹਿੜੀ ਦਾ ਖਿਆਲ ਜੈਮਲ ਸਿੰਘ ਦੇ ਹਿੱਕ ਵਿੱਚ ਮਹਿਕਣ ਲੱਗਾ। ਚੰਗਾ ਆਈਂ ਸਹੀ, ਪਰ 2 ਦਿਨਾਂ ਤੋਂ ਵੱਧ ਨਹੀਂ ਮੇਰੀ ਪਹੁੰਚ ਅਟਕਣ ਦੀ। ਤੇ ਉਹ ਰਾਹ ਛੱਡ ਕੇ ਇੱਕ ਪਾਸੇ ਤੁਰ ਗਿਆ। 2 ਦਿਨਾਂ ਵਿੱਚ ਵੀ ਦਲੀਪੇ ਤੋਂ ਰੁਪਈਏ ਤਿਆਰ ਨਾ ਹੋ ਸਕੇ। ਚੌਥੇ ਦਿਨ ਸਵੇਰੇ ਹੀ ਵਹਿੜੀ ਲੈਣ ਲਈ ਜੈਮਲ ਸਿੰਘ ਦਲੀਪੇ ਦੇ ਘਰ ਆ ਗਿਆ। ਵਿਹੜੇ ਵਿੱਚ ਮਿੱਠੀ ਮਿੱਠੀ ਧੁੱਪ ਸੀ। ਟਾਟ ਕੇ ਖੜ੍ਹੀ ਵਹਿੜੀ ਖੁਰਲੀ ਉੱਤੇ ਚਰ ਰਹੀ ਸੀ। ਕੋਲ ਹੀ ਇੱਕ ਛੋਟੀ ਕਿੱਲੀ ਨਾਲ ਬੰਨ੍ਹਿਆ ਹੋਇਆ ਵੱਛਾ ਮਾਂ ਦੇ ਥਣਾਂ ਵੱਲ ਤਿੰਗੜ ਰਿਹਾ ਸੀ। ਦਲੀਪਾ ਅੰਦਰੋਂ ਉੱਠ ਕੇ ਵਿਹੜੇ ਵਿੱਚ ਆ ਗਿਆ। ਸਾਗ ਵਿੱਚ ਆਲਣ ਪਾਉਣਾ ਛੱਡ ਕੇ ਕਾਣਾ ਘੁੰਡ ਕੱਢੀ ਕਰਤਾਰੋ ਵੀ ਗਾਂ ਕੋਲ ਆ ਖੜ੍ਹੀ। ਜੈਮਲ ਸਿੰਘ ਨੇ ਗਾਂ ਦੀ ਪਿੱਠ ਉੱਤੇ ਹੱਥ ਫੇਰਿਆ। ਬਸ ਮੇਰੀਏ ਬੱਗੀਏ। ਗਾਂ ਨੇ ਉੱਪਰੇ ਛੋਹ ਪਛਾਣ ਕੇ ਹੁਰਕਿਆ। ਜੈਮਲ ਸਿੰਘ ਨੇ ਵੱਛੇ ਦੇ ਮੂੰਹ ਨੂੰ ਪੁਚਕਾਰਿਆ। ਵੱਛੇ ਨੇ ਕੰਬ ਕੇ ਟਪੋਸੀ ਮਾਰੀ। ਘੁੰਗਰੂ ਛਣਕਿਆ। ਜੀਤੋ ਛਤਨੇ ਹੇਠ ਗੁੱਡੀਆਂ ਪਟੋਲੇ ਖੇਡਦੀ ਸੀ। ਖੁਰਲੀ ਕੋਲ ਬੋਲ ਬੁਲਾਰਾ ਤੇ ਘੁੰਗਰੂਆਂ ਦੀ ਵਜ੍ਹਾ ਸੁਣ ਕੇ ਉਹਨੂੰ ਖੇਡ ਭੁੱਲ ਗਈ। ਉਹ ਵੀ ਵਿਹੜੇ ਵਿੱਚ ਆ ਕੇ ਤੱਕਣ ਲੱਗ ਪਈ। 80 ਰੁਪਏ ਗਾਂ ਦਾ ਮੁੱਲ ਪਿਆ। ਵੈੜਕੀ ਤਾਂ ਹੈ ਨਿਰੀ, ਪਹਿਲੇ ਸੂਏ ਦੁੱਧ ਵੀ ਕੀ ਹੁੰਦਾ, ਖੁਰ ਵਢਾਈ ਹੈ ਪੱਲੇ। ਲਹਿਣੇਦਾਰ ਨੇ ਟੁੱਚਰ ਕੀਤੀ, 1.5 ਮਣ ਦਾਣੇ ਲੈ ਆਈ ਘਰੋਂ, 25 ਦੇ ਭਾਅ ਕਣਕ ਹੈ। ਦਲੀਪਾ ਥੰਮ ਵਾਂਗ ਚੁੱਪ ਖੜ੍ਹਾ ਰਿਹਾ। ਬਾਖਰੂ ਜੀ। ਜੈਮਲ ਸਿੰਘ ਝੁੱਕ ਕੇ ਕਿੱਲੇ ਨਾਲੋਂ ਰੱਸਾ ਖੋਲ੍ਹਣ ਲੱਗਾ। ਕਰਤਾਰੋ ਦੇ ਮਨ ਵਿੱਚ ਹੂਕ ਉੱਠੀ, ਅੱਗੇ ਵੀ ਨਿੱਤ ਇਸੇ ਵੇਲੇ ਮੇਰੀ ਵੈੜੀ ਦਾ ਰੱਸਾ ਖੁੱਲ੍ਹਦਾ ਸੀ, ਪਰ ਉਹ ਆਥਣੇ ਚੋਣਿਓਂ ਚਰ ਕੇ ਹੇਜ ਵਿੱਚ ਰੰਭਦੀ ਤੇ ਪੂੰਛ ਹਿਲਾਉਂਦੀ ਇਸੇ ਕਿੱਲੇ ਤੇ ਆ ਬੱਝਦੀ ਸੀ। ਅੱਜ ਦੀ ਸੈਂਤ ਕੇਹੀ ਚੰਦਰੀ, ਤੇ ਉਹਨੇ ਝੋਨੇ ਦੇ ਲੜ ਨਾਲ ਅੱਖਾਂ ਪੂੰਝ ਲਈਆਂ। ਰੱਸਾ ਫੜ ਕੇ ਜੈਮਲ ਸਿੰਘ ਤੁਰਨ ਲੱਗਾ। ਚੱਲ ਨੀ ਮੇਰੀ ਬੱਗੀਏ, ਸੁੱਖ ਨਾਲ ਬੁੱਧਵਾਰ ਹੈ। ਪਰ ਵੈੜੀ ਖੁਰ ਅੜਾ ਕੇ ਖੜ੍ਹ ਗਈ।
ਸਹੁਰੀ ਓਪਰਾ ਕਰਦੀ ਐ ਓਪਰਾ। ਜੈਮਲ ਸਿੰਘ ਨੇ ਦਲੀਪੇ ਵੱਲ ਝਾਕ ਕੇ ਕਿਹਾ, ਉਹ ਜੈਮਲ ਸਿਆਂ, ਐ ਨਹੀਂ ਤੁਰਨਾ ਵਹਿੜੀ ਨੇ। ਗਲੀ ਚੋਂ ਲੰਘੇ ਜਾਂਦੇ ਵਰਿਆਮੇ ਜੱਟ ਨੇ ਦਰਾਂ ਅੱਗੇ ਖੜੋ ਕੇ ਸਲਾਹ ਦਿੱਤੀ, ਵਛਰੂ ਨੂੰ ਗੋਦੀ ਚੁੱਕ ਕੇ ਮੂਹਰੇ ਹੋ ਲੈ, ਆਪੇ ਆਊਗੀ ਮਗਰ ਮਗਰ। ਜੈਮਲ ਸਿੰਘ ਨੇ ਵੱਛੇ ਨੂੰ ਕਲਾਵੇ ਵਿੱਚ ਚੁੱਕ ਲਿਆ। ਮੇਰੀ ਮੀਮੀ, ਕਰਤਾਰੋ ਦਾ ਪੱਲਾ ਖਿੱਚ ਕੇ ਜੀਤੋ ਨੇ ਮਸੋਸੇ ਮੂੰਹ ਨਾਲ ਕਿਹਾ, ਕਿਉਂ ਕੁੜੇ ਬੀਬੋ, ਕੀ ਕਹਿਨੀ ਐ, ਘੁੰਗਰੂ ਲੈਣਾ ਆਪ ਦਾ? ਜੈਮਲ ਸਿੰਘ ਨੇ ਵੱਛੇ ਦੇ ਗਲੋਂ ਘੁੰਗਰੂ ਵਾਲੀ ਗਾਨੀ ਖੋਲ੍ਹ ਕੇ ਕੁੜੀ ਵੱਲ ਸੁੱਟ ਦਿੱਤੀ, ਲੈ ਫੜ। ਜੀਤੋ ਘੁੰਗਰੂ ਵੱਲ ਬਿਟ ਬਿਟ ਦੇਖਣ ਲੱਗ ਪਈ ਤੇ ਗਾਂ ਜੈਮਲ ਸਿੰਘ ਦੇ ਪਿੱਛੇ ਪਿੱਛੇ ਗਲੀ ਦਾ ਮੋੜ ਮੁੜ ਗਈ। ਸਾਰੇ ਪਿੰਡ ਦਾ ਮਾਮਲਾ ਤਰ ਗਿਆ। ਤੀਜੇ ਦਿਨ ਉਹੀ ਗਾਂ ਜੈਮਲ ਸਿੰਘ ਦੇ ਘਰੋਂ ਖੁੱਲ੍ਹ ਕੇ ਨੰਦੂ ਮੱਲ ਸ਼ਾਹੂਕਾਰ ਦੇ ਕਿੱਲੇ ਉੱਤੇ ਜਾ ਵੱਜੀ। ਧੰਨਵਾਦ ਜੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।